ਸੋ ਡਾਕਟਰ ਸਾਹਿਬ, ਇਹ ਜਿਹੜੀ ਰਿਪੋਰਟ ਆਈ ਹੈ ਜੀ, ਸਰਵੇਜ਼ ਆਉਂਦੇ ਰਹਿੰਦੇ ਨੇ, ਇਹਦੇ ਵਿੱਚ ਹੁਣ ਜਿਹੜਾ ਮੇਲ ਇਨਫਰਟੀਲਿਟੀ ਦੀ ਜਿਹੜੀ ਗੱਲ ਚੱਲ ਰਹੀ ਹੈ ਕਿ ਗਲੋਬਲ ਸਪਰਮ ਕਾਊਂਟ ਜਿਹੜਾ ਉਹ ਡਿੱਗਦਾ ਜਾ ਰਿਹਾ ਹੈ, ਥੋੜ੍ਹਾ ਜਿਹਾ ਦੱਸੋ ਚੱਲ ਕੀ ਰਿਹਾ ਜੀ?
ਦੇਖੋ, ਇੱਕ ਸਧਾਰਨ ਇਜੈਕੂਲੇਸ਼ਨ ਚ ਕਰੀਬਨ 500 ਮਿਲੀਅਨ ਸਪਰਮ ਹੁੰਦੇ ਆ। ਕੈਨੇਡਾ 'ਚ ਵੀ ਡੇਟਾ ਹੈਗਾ, ਅਮਰੀਕਾ 'ਚ ਵੀ, ਔਰ ਵੀ ਹਰ ਸਾਲ ਜਿਹੜਾ ਸਪਰਮ ਕਾਊਂਟ ਆ ਬੰਦਿਆਂ ਦਾ ਘਟਦਾ ਜਾ ਰਿਹਾ। ਅਗਰ ਕੋਈ ਗਰਭਵਤੀ ਔਰਤ ਆ ਤੇ ਨਾ ਲਵੇ, ਜਾਂ ਫਿਰ ਕਿਸੇ ਨੇ ਲਿੱਤਾ ਤੇ ਉਹਨੂੰ ਰੈਸ਼ਿਸ ਹੋ ਗਏ, ਉਲਟੀਆਂ ਹੋ ਗਈਆਂ ਜਾਂ ਐਲਰਜੀਕ ਰਿਐਕਸ਼ਨ ਹੋ ਗਿਆ, ਕਿਉਂਕਿ ਇਹਦੇ ਵਿੱਚ ਮਤਲਬ ਹੁਣ ਜਿਹੜਾ ਨਾ ਦਵਾਈਆਂ ਜਿਹੜੀਆਂ ਹੈਗੀਆਂ ਇਹਦੇ ਉੱਤੇ ਇੰਨੀਆਂ ਨਹੀਂ ਹੈਗੀਆਂ, ਲੇਕਿਨ ਜਿਹੜੇ ਹਿੰਦੁਸਤਾਨ ਦੇ ਵਿੱਚ ਪੁਰਾਤਨ ਸਮੇਂ 'ਚ ਕੁਛ ਇੱਕ ਜੜੀ ਬੂਟੀਆਂ ਜਿਹੜੀਆਂ ਹੈਗੀਆਂ ਇਹਦੇ ਉੱਤੇ ਕੰਮ ਕਰਦੀਆਂ ਆਈਆਂ, ਖਾਸ ਕਰਕੇ ਸ਼ਿਲਾਜੀਤ ਦਾ ਬਹੁਤ ਵੱਡਾ ਇੱਕ ਨਾਮ ਹੁੰਦਾ ਔਰ ਦੂਜਾ ਹੈਗਾ ਅਸ਼ਵਗੰਧਾ। ਹੁਣ ਅਗਰ ਆਪਾਂ ਇਹ ਸ਼ਿਲਾਜੀਤ ਦਾ ਕੰਪੋਜੀਸ਼ਨ ਦੇਖੀਏ ਤਾਂ ਇਹਦੇ ਵਿੱਚ ਬਹੁਤ ਸਾਰੇ ਮਿਨਰਲਸ ਨੇ, ਟਰੇਸ ਮੈਟਲਸ ਨੇ, ਆਇਰਨ ਆ, ਫਲਵਿਕ ਐਸਿਡ ਹੈਗਾ ਔਰ ਐਂਟੀਆਕਸੀਡੈਂਟਸ ਹੈਗੇ ਆ। ਔਰ ਇਹਦੇ ਵਿੱਚ ਬਕਾਇਦਾ ਰਿਸਰਚ ਆਈ ਆ ਵੀ ਇਹ ਤੁਹਾਡੀ ਐਨਰਜੀ ਨੂੰ ਬੂਸਟ ਕਰਦੇ ਆ, ਤੁਹਾਡੇ ਮੂਡ ਨੂੰ ਸਟੇਬਲਾਈਜ਼ ਕਰਦੇ ਆ, ਤੁਹਾਡੀ ਨੀਂਦ ਨੂੰ ਇੰਪਰੂਵ ਕਰਦੇ ਆ ਔਰ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਸਪਰਮ ਪ੍ਰੋਡਕਸ਼ਨ ਹੈਗਾ।
The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਨਿੱਘਾ ਸਵਾਗਤ ਹੈ। ਅੱਜ ਦੇ ਇਸ ਪ੍ਰੋਗਰਾਮ ਵਿੱਚ ਇੱਕ ਅਸੀਂ ਰਿਸਰਚ ਦੇ ਸੰਬੰਧ ਵਿੱਚ ਗੱਲਬਾਤ ਕਰਾਂਗੇ ਤੇ ਮੇਰਾ ਸਾਥ ਦੇਣਗੇ ਸਾਡੇ ਸਰੀ ਦੇ ਮਸ਼ਹੂਰ ਡਾਕਟਰ, ਡਾਕਟਰ ਪ੍ਰਗਟ ਸਿੰਘ Bhurji, ਜਿਹੜੇ ਕਿ ਜਦੋਂ ਮੈਡੀਕਲ ਚੀਜ਼ਾਂ ਦੇ ਉੱਤੇ ਅਸੀਂ ਗੱਲਬਾਤ ਕਰਦੇ ਹਾਂ ਤੇ ਸਾਡੇ ਨਾਲ ਆ ਕੇ ਆਪਣੀ ਉਹ ਇਨਫੋਰਮੇਸ਼ਨ, ਆਪਣਾ ਐਕਸਪੀਰੀਅੰਸ ਤੇ ਜਿਹੜੀ ਨੌਲੇਜ ਹੈਗੀ ਉਹ ਸ਼ੇਅਰ ਕਰਿਆ ਕਰਦੇ ਨੇ। ਗੱਲਬਾਤ ਇਹ ਕਰਨੀ ਹੈ ਜੀ ਕਿ ਇੱਕ ਰਿਪੋਰਟ ਆਈ ਜਿਸ ਵਿੱਚ ਕਿਹਾ ਜਾ ਰਿਹਾ ਹੈ ਕਿ ਮੇਲ ਇਨਫਰਟੀਲਿਟੀ ਬੜੀ ਤੇਜ਼ੀ ਨਾਲ ਵੱਧ ਰਹੀ ਹੈ ਤੇ 2050 ਤੱਕ ਜਿਹੜਾ ਹੈਗਾ ਕਿਹਾ ਜਾ ਰਿਹਾ ਹੈ ਕਿ ਮਰਦ ਜਿਹੜੇ ਨੇ ਉਹ ਇਨਫਰਟਾਈਲ ਹੋ ਜਾਣਗੇ ਤੇ ਗਲੋਬਲ ਸਪਰਮ ਕਾਊਂਟ ਜਿਹੜਾ ਹੈਗਾ ਉਹ ਬੜੀ ਤੇਜ਼ੀ ਨਾਲ ਫੈਲ ਰਿਹਾ ਹੈਗਾ। ਜਿਹੜਾ ਇਹ ਡਿੱਗ ਰਿਹਾ ਹੈਗਾ, ਇਸ ਦੇ ਕੀ ਕਾਰਨ ਨੇ? ਕੀ ਵਾਕਿਆ 'ਚ ਹੀ ਮਰਦ ਇਨਫਰਟਾਈਲ ਹੋ ਜਾਣਗੇ? ਇਸ ਸੰਬੰਧ ਵਿੱਚ ਆਓ ਅੱਜ ਗੱਲਬਾਤ ਕਰਦੇ ਹਾਂ ਡਾਕਟਰ ਪ੍ਰਗਟ ਸਿੰਘ Bhurji ਨਾਲ। ਡਾਕਟਰ ਸਾਹਿਬ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਸਰਦਾਰ Harpreet Singh ਜੀ ਤੇ ਸਾਰੇ ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਸਲਾਮ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
કેમ છો ਡਾਕਟਰ ਸਾਹਿਬ?
મજામાં, મજામાં, ઘણા મજામાં। તમે કેમ છો મોટા ભાઈ?
ਵੰਡਰਫੁਲ ਜੀ। ਤੁਹਾਡੇ ਨਾਲ ਜਿੱਥੇ ਜੀ ਅਸੀਂ ਇਨਫੋਰਮੇਸ਼ਨ ਲੈਂਦੇ ਹਾਂ ਸਾਇੰਟੀਫਿਕ, ਮੈਡੀਕਲ, ਲੇਕਿਨ ਤੁਹਾਡੇ ਨਾਲ ਜਦੋਂ ਰੂਬਰੂ ਹੁੰਦੇ ਹਾਂ ਜੀ, ਤੁਹਾਡਾ ਚਿਹਰਾ ਵੇਖ ਕੇ, ਤੁਹਾਡੇ ਅੰਦਰ ਜਿਹੜਾ ਜਜ਼ਬਾ ਹੈ, ਉਹ ਵੇਖ ਕੇ ਇਨਸਪੀਰੇਸ਼ਨ ਮਿਲਦੀ ਹੈ। ਸੋ ਬਹੁਤ ਬਹੁਤ ਧੰਨਵਾਦ। ਇਸੇ ਤਰੀਕੇ ਨਾਲ ਤੁਸੀਂ ਸਮਾਜ ਦੇ ਵਿੱਚ ਖੁਸ਼ੀਆਂ ਵੰਡਦੇ ਰਹੋ ਜੀ। Thank you.
ਬਹੁਤ ਬਹੁਤ ਧੰਨਵਾਦ ਹੈ, ਬਾਬੇ ਨਾਨਕ ਦੀ ਬਲੇਸਿੰਗ ਹੈਗੀ ਆ। ਸੋ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਸੋ ਗੁਰੂ ਨੇ ਜਦੋਂ ਥਾਪੜਾ ਦਿੱਤਾ, ਸਿਰ ਤੇ ਹੱਥ ਰੱਖਿਆ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜਪਤ ਹੈ ਦਾਤਾ। ਸੋ ਅਗਰ ਆਪਾਂ ਝੋਲੀ ਅੱਡ ਕੇ ਮੰਗੀਏ, ਮਹਾਰਾਜ ਤੁਹਾਨੂੰ ਪਾਤਸ਼ਾਹੀਆਂ ਬਖਸ਼ ਦਿੰਦਾ।
ਜੀ ਬਿਲਕੁਲ, ਕੋਈ ਸ਼ੱਕ ਨਹੀਂ ਜੀ। Thank you. So doctor ਸਾਹਿਬ, ਇਹ ਜਿਹੜੀ ਰਿਪੋਰਟ ਆਈ ਹੈ ਜੀ, ਸਰਵੇਜ਼ ਆਉਂਦੇ ਰਹਿੰਦੇ ਨੇ, ਇਹਦੇ ਵਿੱਚ ਹੁਣ ਜਿਹੜਾ ਮੇਲ ਇਨਫਰਟੀਲਿਟੀ ਦੀ ਜਿਹੜੀ ਗੱਲ ਚੱਲ ਰਹੀ ਹੈ ਕਿ ਗਲੋਬਲ ਸਪਰਮ ਕਾਊਂਟ ਜਿਹੜਾ ਉਹ ਡਿੱਗਦਾ ਜਾ ਰਿਹਾ ਹੈ, ਥੋੜ੍ਹਾ ਜਿਹਾ ਦੱਸੋ ਚੱਲ ਕੀ ਰਿਹਾ ਜੀ?
ਦੇਖੋ, ਇੱਕ ਸਧਾਰਨ ਇਜੈਕੂਲੇਸ਼ਨ ਚ ਕਰੀਬਨ 500 ਮਿਲੀਅਨ ਸਪਰਮ ਹੁੰਦੇ ਆ ਔਰ ਇਹ ਅੱਛਾ ਕਾਊਂਟ ਹੁੰਦਾ। ਔਰ ਸਾਡੇ ਕੋਲ ਨਾ ਕੈਨੇਡਾ 'ਚ ਵੀ ਡੇਟਾ ਹੈਗਾ, ਅਮਰੀਕਾ 'ਚ ਵੀ, ਔਰ ਲਗਭਗ ਸਾਰੇ ਵਿਕਸਿਤ ਮੁਲਕ 'ਚ ਪਿਛਲੇ 50 ਸਾਲ ਤੋਂ ਅਸੀਂ ਡੇਟਾ ਮੋਨੀਟਰ ਕਰ ਰਹੇ ਹਾਂ ਵੀ ਹਰ ਸਾਲ ਜਿਹੜਾ ਸਪਰਮ ਕਾਊਂਟ ਆ ਬੰਦਿਆਂ ਦਾ ਘਟਦਾ ਜਾ ਰਿਹਾ। ਹੁਣ ਘੱਟ ਤੋਂ ਘੱਟ ਤੁਹਾਨੂੰ 60 ਤੋਂ 80 ਮਿਲੀਅਨ ਚਾਹੀਦਾ ਬੇਬੀ ਲੈਣ ਵਾਸਤੇ। ਅਗਰ ਉਸ ਤੋਂ ਥੱਲੇ ਹੋਇਆ ਤਾਂ ਫਿਰ ਸਮੱਸਿਆ ਇਨਫਰਟੀਲਿਟੀ ਦੀ ਜਿਹੜੀ ਵੱਧਦੀ ਜਾਂਦੀ ਹੈ। ਔਰ ਇਹਦੇ ਵਿੱਚ ਜਿਹੜੀ ਸਪਰਮ ਦੀ ਜਿਹੜੀ ਮੋਟਿਲਿਟੀ ਹੈਗੀ ਆ, ਉਹਨੂੰ ਫਰਕ ਪੈਂਦਾ, ਸਪਰਮ ਦਾ ਜਿਹੜਾ ਡੀਐਨਏ ਉਹਨੂੰ ਫਰਕ ਪੈਂਦਾ। ਉਹਦੇ ਥੱਲੇ ਨਾ ਜਿਹੜਾ ਉਹਦਾ ਸਿਰ ਹੁੰਦਾ, ਉਹਦੇ ਥੱਲੇ ATP booster ਹੁੰਦਾ, ਜਿਹਦਾ ਨਾ ਰਾਕਟ ਦਾ ਬੂਸਟਰ ਹੁੰਦਾ, ਉਹ ਘਟਦੇ ਜਾ ਰਹੇ ਆ, ਉਹਦੀ ਮੋਟਿਲਿਟੀ ਘਟਦੀ ਜਾ ਰਹੀ ਆ। ਸੋ ਸਾਇੰਟਿਸਟ ਇਹਦੇ ਉੱਤੇ ਬੜੀ ਸਟੱਡੀ ਕਰ ਰਹੇ ਆ ਵੀ ਇਹ ਕੀ ਹੋ ਰਿਹਾ, ਵੀ ਇਹ ਨੈਚੁਰਲ ਪੈਟਰਨ ਹੈਗਾ। ਹੁਣ ਦੇਖੋ, ਜਿਹੜੇ ਬੰਦਿਆਂ ਦੇ ਜਿਹੜੇ ਮਤਲਬ ਟੈਸਟੀਕਲਸ ਆ, ਉਹ ਬਾਹਰ ਹੈਗੇ ਆ, ਕਿਉਂਕਿ ਉਹਨੂੰ 1 ਡਿਗਰੀ ਕੂਲਰ ਐਨਵਾਇਰਮੈਂਟ ਚਾਹੀਦਾ। ਸਾਡੇ ਜਿਹੜੀ ਓਵਰੀਜ਼ ਹੁੰਦੀ ਹੈ ਲੇਡੀਜ਼ ਦੀ, ਉੱਥੇ ਹੀ ਟੈਸਟੀਕਲਸ ਫਾਰਮ ਹੁੰਦੇ ਆ, ਫਿਰ ਗ੍ਰੈਜੂਅਲੀ ਗ੍ਰੈਜੂਅਲੀ ਇੰਗੁਆਈਨਲ ਕੈਨਾਲ ਤੋਂ ਜਾ ਕੇ ਥੱਲੇ, ਸੌਰੀ, ਸਕਰੋਟਲ ਸੈਕ ਦੇ ਵਿੱਚ ਉਹ ਡਿੱਗਦੇ ਆ। ਸੋ ਇਹ ਕੂਲਰ ਐਨਵਾਇਰਮੈਂਟ ਸਪਰਮ ਪ੍ਰੋਡਕਸ਼ਨ ਲਈ ਇਹ ਜ਼ਰੂਰੀ ਹੈ। ਲੇਕਿਨ ਅਗਰ ਬਾਹਰ ਦਾ ਵਾਤਾਵਰਣ ਤੁਸੀਂ ਦੇਖੋ, ਦਿੱਲੀ ਕੁਝ ਦਿਨ ਪਹਿਲਾਂ 53 54 ਡਿਗਰੀ ਸੈਂਟੀਗ੍ਰੇਡ ਸੀ, ਰਾਈਟ?
ਜੀ।
ਸੋ ਇਹ ਬਾਹਰ ਦਾ ਜਿਹੜਾ ਹੈਗਾ ਗਲੋਬਲ ਜਿਹੜਾ ਵੈਦਰ ਚੇਂਜ ਪੈਟਰਨ ਹੈ, ਇਹ ਵੀ ਇੱਕ ਬਹੁਤ ਵੱਡਾ ਫੈਕਟਰ ਹੈ। ਦੂਜਾ ਜਿਹੜਾ ਹੈਗਾ ਮਾਈਕਰੋਪਲਾਸਟਿਕ ਜਿਹੜੇ ਹੈਗੇ ਆ ਸਾਡੇ ਪਾਣੀ ਦੇ ਵਿੱਚ, ਸਾਡੇ ਖਾਣੇ ਦੇ ਵਿੱਚ, ਉਹ ਵੀ ਪ੍ਰੋਬਲਮ ਕਰਦੇ ਆ। ਸਾਡੇ ਜਿਹੜੇ ਹਾਰਮੋਨਸ, ਟੈਸਟੋਸਟੇਰੋਨ, ਉਹਨੂੰ ਮਿਮਿਕ ਕਰਦੇ ਆ, ਇਸ ਤੇ ਸਾਡਾ ਆਪ ਦਾ ਨਿੱਜੀ ਜਿਹੜਾ ਹਾਰਮੋਨ ਹੈ ਉਹ ਘਟਦਾ ਜਾਂਦਾ। ਫਿਰ ਜਿਹੜੀ ਓਬੇਸਿਟੀ ਅਸੀਂ ਕਹੀ ਸੀ ਵੀ ਮੋਟਾਪਾ, ਉਹ ਡਾਇਰੈਕਟ ਲਿੰਕ ਹੈਗਾ ਵੀ ਸਪਰਮ ਕਾਊਂਟ ਘਟਦਾ। ਉਹਦੇ ਵਿੱਚ ਅਮਰੀਕਾ, ਕੈਨੇਡਾ ਦੇ ਵਿੱਚ 30% ਲੋਕ ਭਾਰੇ। ਚਲੋ ਕੈਨੇਡਾ ਨੇ ਥੋੜਾ ਜਿਹਾ ਘਟਾ ਕੇ ਹੁਣ 24.9% ਚ ਲੈ ਕੇ ਆਂਦਾ, ਆਪਾਂ 30 ਤੇ ਅੱਪੜ ਗਏ ਸੀ 5 ਸਾਲ ਪਹਿਲਾਂ, ਲੇਕਿਨ ਅਮਰੀਕਾ 'ਚ 33% ਆ। ਔਰ ਸਭ ਤੋਂ ਜ਼ਿਆਦਾ ਜਿਹੜਾ ਮੋਟਾਪਾ ਹੈਗਾ ਉਹ ਮਿਡਲ ਈਸਟ 'ਚ ਇਸ ਵੇਲੇ ਹੋ ਗਿਆ, ਕਿਉਂਕਿ ਉਹਨਾਂ ਨੂੰ ਤੇਲ ਵੇਚ ਵੇਚ ਕੇ ਸੋਹਣੇ ਗੱਫੇ ਮਿਲਦੇ ਆ, ਹਨਾ? ਪੈਟਰੋਲ ਪ੍ਰਾਈਸ ਤੁਹਾਨੂੰ ਪਤਾ ਹੀ ਆ, ਰੈਕੋਰਡ ਹੈਗੀ ਆ। ਸੋ ਇਹਦੇ ਮਲਟੀਪਲ ਫੈਕਟਰਸ ਹੈ ਔਰ ਇਹ ਆਬਜ਼ਰਵੇਸ਼ਨ ਹੈਗਾ, ਲੇਕਿਨ ਮੈਂ ਇਹ ਵੀ ਨਹੀਂ ਡਰਾਉਣਾ ਚਾਹੁੰਦਾ ਵੀ ਸਪਰਮ ਕਾਊਂਟ ਜ਼ੀਰੋ ਹੋ ਜਾਊਗਾ, ਇਨਫਰਟੀਲਿਟੀ ਹੋ ਜਾਊਗੀ। ਅਗਰ ਆਪਾਂ ਦੇਖੀਏ ਤੇ ਜਿਹੜਾ ਵਾਈ ਕ੍ਰੋਮੋਸੋਮ ਹੈ, ਜਿਹਦੇ ਨਾਲ ਆਪਾਂ ਆਪਣੇ ਆਪ ਨੂੰ ਕਹਿੰਦੇ ਹਾਂ ਅਸੀਂ ਮਰਦ ਹੈਗੇ ਆ, ਕਿਉਂਕਿ ਔਰਤ 'ਚ ਦੋ ਐਕਸ ਕ੍ਰੋਮੋਸੋਮ ਆ, ਬੰਦਿਆਂ 'ਚ ਇੱਕ ਐਕਸ ਹੈ, ਇੱਕ ਵਾਈ ਆ। ਲੇਕਿਨ ਜਿਹੜਾ ਵਾਈ ਕ੍ਰੋਮੋਸੋਮ ਹੈ ਨਾ, ਐਕਸ ਨਾਲੋਂ ਘੱਟ ਤੋਂ ਘੱਟ 10 ਗੁਣਾ ਛੋਟਾ ਹੈ। ਉਹਦੀ ਜਿਹੜੀ ਡੰਡੀ ਆ ਫ੍ਰੈਜਾਈਲ ਆ। ਸੋ ਕਿਤੇ ਨਾ ਕਿਤੇ ਡਾਊਨ ਦਾ, ਮਤਲਬ millions of years from now, Y chromosome ਨੂੰ ਤਕਲੀਫ ਆਏਗੀ। ਲੇਕਿਨ ਇਹ ਜਿਹੜਾ ਸ਼ਾਰਟ ਟਰਮ ਪੈਟਰਨ ਹੈਗਾ, ਅਗਰ ਗਲੋਬਲ ਆਪਾਂ ਵੈਦਰ ਪੈਟਰਨ ਦੇਖੀਏ ਜਾਂ ਸਾਡੇ ਖਾਣੇ 'ਚ, ਮੋਟਾਪੇ 'ਚ, ਮਾਈਕਰੋਪਲਾਸਟਿਕ ਦੇਖੀਏ, ਸਟ੍ਰੈਸ ਲੈਵਲ ਦੇਖੀਏ, ਓਬੇਸਿਟੀ ਦੇਖੀਏ, ਤੇ ਇਹਦੇ ਮਲਟੀਪਲ ਫੈਕਟਰਸ ਨੇ।
ਹੂੰ ਹੂੰ ਸਪਰਮਸ ਦੀ ਜਿਹੜੀ ਕੁਆਲਿਟੀ ਹੈ ਜੀ ਡਾਕਟਰ ਸਾਹਿਬ, ਉਹ ਕਿਹਾ ਜਾ ਰਿਹਾ ਕਿ ਉਹ ਖਰਾਬ ਹੁੰਦੀ ਜਾ ਰਹੀ ਹੈ, ਉਹਦੀ ਇੰਨੀ ਹਾਈ ਕੁਆਲਿਟੀ ਨਹੀਂ ਹੈਗੀ। ਇਹ ਸਪਰਮਸ ਦੀ ਕੁਆਲਿਟੀ ਦਾ ਜਦੋਂ ਅਸੀਂ ਜ਼ਿਕਰ ਕਰਦੇ ਹਾਂ, ਇਹ ਕੀ ਹੁੰਦਾ ਹੈ ਜੀ ਤੇ ਇਸ ਨੂੰ ਕਿਵੇਂ ਬੈਟਰ ਕੀਤਾ ਜਾ ਸਕਦਾ ਹੈ?
ਦੇਖੋ, ਪਹਿਲਾਂ ਤਾਂ ਤੁਹਾਡਾ ਲਾਈਫ ਸਟਾਈਲ ਬਹੁਤ ਇੰਪੋਰਟੈਂਟ ਹੈ। weight ਦਰੁਸਤ ਹੋਣਾ ਚਾਹੀਦਾ, ਬੋਡੀ ਮਾਸ ਇੰਡੈਕਸ ਜਿਹੜਾ ਹੈਗਾ ਉਹ 25 ਤੋਂ ਥੱਲੇ ਹੋਣਾ ਚਾਹੀਦਾ, 7 ਘੰਟੇ ਨੀਂਦ ਹੋਣੀ ਚਾਹੀਦੀ ਹੈ, ਅੱਧੇ ਤੋਂ 1 ਘੰਟੇ ਐਕਸਰਸਾਈਜ਼ ਔਰ ਜਿਹੜਾ ਨੈਚੁਰਲ ਜਿਹੜਾ ਖੇਤਾਂ 'ਚ ਖਾਣਾ ਉਗ ਰਿਹਾ ਉਹ ਖਾਈਏ, ਸਟ੍ਰੈਸ ਲੈਵਲ ਨੂੰ ਮੈਨੇਜ ਕਰੀਏ, ਐਕਸਰਸਾਈਜ਼ ਕਰੀਏ, ਬਹੁਤ ਜ਼ਿਆਦਾ ਨਾ ਟਾਈਟ ਲੰਗੋਟ ਵਗੈਰਾ ਨਾ ਬੰਨੀਏ। ਈਵਨ ਜਿਹੜੇ ਆ ਬਾਈਸਾਈਕਲ ਚਲਾਉਂਦੇ ਸੀ ਵੱਡੀ ਵੱਡੀ ਰੇਸਾਂ 'ਚ, ਉਹਨਾਂ ਤੋਂ ਵੀ ਪ੍ਰੋਬਲਮ ਹੁੰਦੀ ਕਿਉਂਕਿ ਉਹਨਾਂ ਦੇ ਟੈਸਟੀਕਲ ਦੱਬੇ ਰਹਿੰਦੇ ਸੀ। ਇਸ ਲਈ ਉਹਨਾਂ ਨੇ ਸੈਡਲਸ ਬਣਾਏ ਤਾਂ ਕਿ ਉਹਦੇ ਜਗ੍ਹਾ ਹੋਵੇ, ਤਾਂ ਕਿ ਉਹਨਾਂ ਨੂੰ ਪ੍ਰੈਸ਼ਰ ਨਾ ਪਵੇ। ਸੋ ਇਹ ਕੁਛ ਇੱਕ ਚੀਜ਼ਾਂ ਆਪਾਂ ਕਰ ਸਕਦੇ ਆ ਵੀ ਜਿੱਦਾਂ ਪੁਰਾਣੇ ਟਾਈਮ ਤੇ, ਹੁਣ ਵੀ ਮਹਾਰਾਜ ਨੇ ਜਿਵੇਂ ਦੇਖੋ ਨਾ ਕਕਾਰ ਦੇ ਵਿੱਚ ਕਛਹਿਰਾ ਬਖਸ਼ਿਆ, ਉਹ ਗੋਡੇ ਦੇ ਲਾਗੇ ਟਾਈਟ ਲੇਕਿਨ ਉੱਤੋਂ ਸਾਰਾ ਲੂਜ਼ ਜੋ। ਸੋ ਇਹ ਜਿਹੜੇ ਸਾਡਾ ਬਾਕਸਰ ਸ਼ਾਰਟਸ ਆ, ਇਹ ਸਾਡੇ ਜਿਹੜੇ ਟੈਸਟੀਕਲਸ ਆ ਉਹਨੂੰ ਕੰਪਰੈਸ ਨਹੀਂ ਕਰਦਾ ਤੇ ਸਪਰਮ ਪ੍ਰੋਡਕਸ਼ਨ ਨੂੰ ਹੈਂਪਰ ਨਹੀਂ ਕਰਦਾ। ਦੂਜਾ ਹੈਗਾ ਵੀ ਅਗਰ ਸਪੋਜ਼ ਤੁਹਾਨੂੰ ਇਨਫਰਟੀਲਿਟੀ ਆ ਰਹੀ ਹੈ, ਉਹਦੇ 'ਚ ਅਸੀਂ ਕਈ ਪ੍ਰੋਗਰਾਮ ਕੀਤੇ, ਤੁਹਾਡੇ ਨਾਲ ਵੀ ਇੱਕ ਕੀਤਾ ਸੀ ਵੀ ਅਰਾਊਂਡ 40-50% ਕਾਰਨ ਮੇਲ 'ਚ ਹੁੰਦਾ, 40-50% ਫੀਮੇਲ 'ਚ ਹੁੰਦਾ। ਸੋ ਉਹਦੇ ਵਿੱਚ ਮੇਨ ਤਾਂ ਬੰਦੇ ਦਾ ਸਪਰਮ ਕਾਊਂਟ ਹੁੰਦਾ ਨਾ। ਅਗਰ ਤੁਹਾਡਾ ਸਪਰਮ ਕਾਊਂਟ ਲੋ ਆ, ਫਿਰ ਡਾਕਟਰ ਤੁਹਾਨੂੰ ਦੱਸ ਸਕਦਾ ਵੀ ਕੀ ਕੀ ਰੀਜ਼ਨਸ ਹੈਗੇ ਆ, ਕੀ ਕੀ ਕਰਨਾ ਚਾਹੀਦਾ। ਅਗਰ ਤੁਹਾਡੇ ਸਪਰਮ ਕਾਊਂਟ ਨਾਰਮਲ ਹੈ ਤਾਂ ਫਿਰ ਤੁਹਾਨੂੰ ਕੋਈ ਵਰੀ ਕਰਨ ਦੀ ਲੋੜ ਨਹੀਂ ਆ, ਮਹਾਰਾਜ ਕਿਰਪਾ ਕਰਨ। ਹੁਣ ਜਿਹੜਾ ਨਾ ਦਵਾਈਆਂ ਜਿਹੜੀਆਂ ਹੈਗੀਆਂ ਇਹਦੇ ਉੱਤੇ ਇੰਨੀਆਂ ਨਹੀਂ ਹੈਗੀਆਂ, ਲੇਕਿਨ ਜਿਹੜੇ ਹਿੰਦੁਸਤਾਨ ਦੇ ਵਿੱਚ ਪੁਰਾਤਨ ਸਮੇਂ 'ਚ ਕੁਛ ਇੱਕ ਜੜੀ ਬੂਟੀਆਂ ਜਿਹੜੀਆਂ ਹੈਗੀਆਂ ਇਹਦੇ ਉੱਤੇ ਕੰਮ ਕਰਦੀਆਂ ਆਈਆਂ, ਖਾਸ ਕਰਕੇ ਸ਼ਿਲਾਜੀਤ ਦਾ ਬਹੁਤ ਵੱਡਾ ਇੱਕ ਨਾਮ ਹੁੰਦਾ ਔਰ ਦੂਜਾ ਹੈਗਾ ਅਸ਼ਵਗੰਧਾ। ਸੋ ਜਿਹੜੀ ਸ਼ਿਲਾਜੀਤ ਹੈਗੀ ਆ, ਇਹਦੇ ਜਿਹੜੀ ਫਾਰਮੇਸ਼ਨ ਹੈ ਇਹਨੂੰ ਹਜ਼ਾਰਾਂ ਕੁ ਸਾਲ ਲੱਗਦੇ ਆ। ਜਿਹੜਾ ਦਰਖਤ ਹੈਗੇ ਆ ਜੰਗਲਾਂ 'ਚ, ਖਾਸ ਕਰਕੇ ਹਿਮਾਲਿਆ, ਤਿੱਬਤ ਵਾਲੇ ਪਾਸੇ ਜਾਂ ਪਾਕਿਸਤਾਨ ਜਿਹੜਾ ਕਸ਼ਮੀਰ ਆ ਉੱਥੇ, ਹੁਣ ਤੇ ਸਾਊਥ ਅਮਰੀਕਾ, ਪੈਰੂ ਵਗੈਰਾ ਐਂਡੀਜ਼ 'ਚ ਵੀ ਲੱਭ ਰਹੇ ਉਹ ਲੋਕ, ਰਸ਼ੀਆ 'ਚ ਵੀ ਲੱਭ ਰਹੇ ਆ, ਲੇਕਿਨ ਬਹੁਤਾ ਇਹਦਾ ਜਿਹੜਾ ਹੈਗਾ ਫਾਰਮੇਸ਼ਨ ਹਿਮਾਲਿਆ ਤੋਂ ਹੀ ਆਉਂਦਾ। ਤਾਂ ਜਿਹੜੇ ਦਰਖਤ ਹੈਗੇ ਜਦੋਂ ਡਿੱਗ ਜਾਂਦੇ ਆ, ਡੀਕੰਪੋਜ਼ ਹੋ ਰਹੇ ਹੁੰਦੇ ਆ, ਉਹਦੇ ਜਿਹੜਾ ਮਾਈਕਰੋ ਆਰਗੇਨਿਜ਼ਮ ਆ ਉਹਦੇ ਚੇਂਜਸ ਲੈ ਕੇ ਆਉਂਦਾ ਕਈ ਹਜ਼ਾਰਾਂ ਸਾਲ ਬਾਅਦ, ਤੇ ਇੱਕ ਡਾਂਬਰ ਜਾਂ ਟਾਰ ਵਰਗੀ ਕਾਲੀ ਜਿਹੀ ਚੀਜ਼ ਬਣਦੀ ਹੈ ਜਿਹਨੂੰ ਆਪਾਂ ਕਹਿੰਦੇ ਆ ਸ਼ਿਲਾਜੀਤ। ਸ਼ਿਲਾਜੀਤ ਦਾ ਮੀਨਿੰਗ ਹੈਗਾ ਵੀ ਪਹਾੜ ਦੇ ਉੱਤੇ ਚੜ੍ਹ ਕੇ ਵਿਜੇ ਪ੍ਰਾਪਤ ਕਰਨਾ, ਇਹ ਉਹਦਾ ਅੱਖਰੀ ਅਰਥ ਹੈਗਾ। ਔਰ ਇਹਨੂੰ ਬੜੇ ਜੰਗਲੀ ਜਿਹੜੇ ਜਾਨਵਰ ਹੈ, ਖਾਸ ਕਰਕੇ ਚੀਤਾ ਵਗੈਰਾ ਜਿਹੜੇ ਰਹਿੰਦੇ ਪਹਾੜਾਂ 'ਚ, ਉਹ ਵੀ ਚੱਟਦੇ ਆ, ਖਾਂਦੇ ਆ। ਹੁਣ ਅਗਰ ਆਪਾਂ ਇਹ ਸ਼ਿਲਾਜੀਤ ਦਾ ਕੰਪੋਜੀਸ਼ਨ ਦੇਖੀਏ ਤਾਂ ਇਹਦੇ ਵਿੱਚ ਬਹੁਤ ਸਾਰੇ ਮਿਨਰਲਸ ਨੇ, ਟਰੇਸ ਮੈਟਲਸ ਨੇ, ਆਇਰਨ ਆ, ਫਲਵਿਕ ਐਸਿਡ ਹੈਗਾ ਔਰ ਐਂਟੀਆਕਸੀਡੈਂਟਸ ਹੈਗੇ ਆ। ਔਰ ਇਹਦੇ ਵਿੱਚ ਬਕਾਇਦਾ ਰਿਸਰਚ ਆਈ ਆ ਵੀ ਇਹ ਤੁਹਾਡੀ ਐਨਰਜੀ ਨੂੰ ਬੂਸਟ ਕਰਦੇ ਆ, ਤੁਹਾਡੇ ਮੂਡ ਨੂੰ ਸਟੇਬਲਾਈਜ਼ ਕਰਦੇ ਆ, ਤੁਹਾਡੀ ਨੀਂਦ ਨੂੰ ਇੰਪਰੂਵ ਕਰਦੇ ਆ ਔਰ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਸਪਰਮ ਪ੍ਰੋਡਕਸ਼ਨ ਹੈਗਾ ਉਹਨੂੰ ਵੀ ਹੈਲਪ ਕਰਦੇ ਆ। ਇਹਦੇ ਉੱਤੇ ਬਕਾਇਦਾ ਸਾਇੰਟੀਫਿਕ ਸਟੱਡੀਜ਼ ਹੈਗੀਆਂ। ਲੇਕਿਨ ਪੰਗਾ ਇਹ ਹੈਗਾ ਵੀ ਸ਼ਿਲਾਜੀਤ ਪਿਓਰ ਕਿੱਦਾਂ ਹੈਗਾ, ਉਹਦੀ ਜਾਣਕਾਰੀ ਕਿੱਦਾਂ ਲੈਣੀ ਆ। ਪਹਿਲੀ ਗੱਲ ਤੇ ਜਿਹੜਾ ਪਿਓਰ ਮਾਲ ਆ ਨਾ, ਉਹ ਥੋੜਾ ਮਹਿੰਗਾ ਮਿਲਦਾ। ਜਿਹੜਾ ਪਾਊਡਰ ਆ, ਕੈਪਸੂਲ ਆ, ਗੋਲੀਆਂ, ਉਹ ਬਿਲਕੁਲ ਨਾ ਲਓ। ਜਿਹੜਾ ਡੱਬੀ 'ਚ ਹੁੰਦਾ, ਜਿੱਦਾਂ ਨਹੀਂ ਬੂਟ ਪਾਲਿਸ਼ ਟਾਈਪ ਹੁੰਦੀ ਆ, ਉਹਦਾ ਰੇਜ਼ਿਨ ਹੁੰਦੀ ਡੱਬੀ 'ਚ 50 ਗ੍ਰਾਮ ਦੀ, ਕਾਫੀ ਮਹਿੰਗੀ ਹੁੰਦੀ ਆ।
ਉਹਦੇ ਤੇ ਨਾ ਜਿੱਦਾਂ ਚਿੱਟਾ ਕਾਬਲੀ ਚਨਾ ਹੁੰਦਾ, ਉਸ ਸਾਈਜ਼ ਦਾ ਆਪਾਂ ਸਿਆਲਾਂ 'ਚ ਲੈ ਸਕਦੇ ਹਾਂ ਤੇ ਮਟਰ ਦਾ ਸਾਈਜ਼ ਅਸੀਂ ਗਰਮੀਆਂ 'ਚ ਲੈ ਸਕਦੇ ਹਾਂ। ਔਰ ਅਗਰ ਆਪਾਂ ਉਹਨੂੰ ਉਹ ਕੋਈ ਵੀ ਪਾਣੀ ਦੇ ਵਿੱਚ ਘੋਲੀਏ ਤੇ ਉਹ ਮਿਕਸ ਹੋ ਜਾਂਦਾ, ਡਾਰਕ ਬਰਾਊਨਿਸ਼ ਕਲਰ ਦਾ ਹੁੰਦਾ, ਉਹਦੀ ਸਮੈਲ ਆਉਂਦੀ ਹੈ ਥੋੜੀ, ਜਿੱਦਾਂ ਮਿੱਟੀ ਵਰਗੀ ਸਮੈਲ ਹੁੰਦੀ ਆ। ਦੂਜਾ ਹੁੰਦਾ ਹੈ ਉਹਦਾ ਫਲੇਮ ਟੈਸਟ, ਵੀ ਉਹਨੂੰ ਨਾ ਕੋਈ ਵੀ ਨੋਕ ਤੇ ਮੈਟਲ ਤੇ ਰੱਖ ਕੇ ਉਹਨੂੰ ਫਲੇਮ ਲਾਈ, ਉਹਨੂੰ ਅੱਗ ਨਹੀਂ ਲੱਗਦੀ, ਉਹਦੇ 'ਚ ਬੁਲਬੁਲੇ ਆਉਣੇ ਸ਼ੁਰੂ ਹੋ ਜਾਂਦੇ ਆ। ਅਗਰ ਉਹ ਅੱਗ ਫੜਦਾ ਤੇ ਉਹ ਨਕਲੀ ਮਾਲ ਜੋ ਵੀ ਉਹ ਠੀਕ ਨਹੀਂ ਹੈਗਾ। ਤੀਜਾ ਜਿਹੜਾ ਹੈਗਾ ਉਹਦਾ ਮੇਨ ਜਿਹੜਾ ਕੈਟੇਗਰੀ ਹੈਗੀ ਹੈ ਵੀ ਅਗਰ ਆਪਾਂ ਉਹਦੀ ਸਮਰ 'ਚ, ਕਿਉਂਕਿ ਅਗਰ ਮੈਲਟ ਹੁੰਦਾ, ਉਹਦੀ ਲੇਸ ਕਰਦੇ ਹਾਂ ਤਾਂ ਲੇਸ ਟੁੱਟੂਗੀ ਨਹੀਂ। ਉਹ ਜਿਹੜੀ ਉਹਦੀ ਲੇਸ ਹੈ ਉਹ ਥ੍ਰੈਡ ਵਾਂਗਰ ਚੱਲਦੀ ਜਾਊਗੀ, ਚੱਲਦੀ ਜਾਊਗੀ, ਚੱਲਦੀ ਜਾਊਗੀ। ਸੋ ਇਹ ਮੇਨਲੀ ਸ਼ਿਲਾਜੀਤ ਦਿਨ 'ਚ ਇੱਕ ਜਾਂ ਦੋ ਵਾਰੀ ਲਿੱਤਾ ਜਾਂਦਾ। 2-3 ਮਹੀਨੇ ਬਾਅਦ ਜਦੋਂ ਦੇਖੀਏ ਤੇ ਕਾਫੀ ਲੋਕ ਕਹਿੰਦੇ ਵੀ ਉਹਨਾਂ ਦੀ ਐਨਰਜੀ, ਵਾਈਟੈਲਿਟੀ ਇੰਪਰੂਵ ਹੋਈ ਆ। ਲੇਡੀਜ਼ ਵੀ ਲੈ ਸਕਦੀ ਆ, ਉਹਨਾਂ ਦੇ ਹਾਰਮੋਨ ਨੂੰ ਠੀਕ ਕਰਦਾ, ਬੰਦਿਆਂ ਦੇ ਵਿੱਚ ਟੈਸਟੋਸਟੇਰੋਨ ਨੂੰ ਇੰਪਰੂਵ ਕਰਦਾ। ਟੈਸਟੋਸਟੇਰੋਨ ਇੰਪਰੂਵ ਕੀਤਾ ਤੇ ਟੈਸਟੀਕਲਸ ਤੋਂ ਸਪਰਮ ਨੂੰ ਸਿਗਨਲ ਮਿਲਦਾ ਵੀ ਜਲਦੀ ਜਲਦੀ ਜ਼ਿਆਦਾ ਜ਼ਿਆਦਾ ਸਮਾਨ ਬਣਾਓ। ਮੇਨ ਮੈਕੈਨਿਜ਼ਮ ਤੇ ਇਹ ਆ ਹਾਰਮੋਨ ਰੈਗੂਲੇਸ਼ਨ ਦਾ। ਅਗਰ ਕੋਈ ਗਰਭਵਤੀ ਔਰਤ ਆ ਤੇ ਨਾ ਲਵੇ, ਜਾਂ ਫਿਰ ਕਿਸੇ ਨੇ ਲਿੱਤਾ ਤੇ ਉਹਨੂੰ ਰੈਸ਼ਿਸ ਹੋ ਗਏ, ਉਲਟੀਆਂ ਹੋ ਗਈਆਂ ਜਾਂ ਐਲਰਜੀਕ ਰਿਐਕਸ਼ਨ ਹੋ ਗਿਆ, ਕਿਉਂਕਿ ਇਹਦੇ ਵਿੱਚ ਮਤਲਬ ਜੰਗਲ ਤੋਂ ਪ੍ਰੋਡਕਟ ਆ ਰਿਹਾ, ਕਿਸੇ ਨੂੰ ਐਲਰਜੀਜ਼ ਵੀ ਹੋ ਸਕਦੀ ਹੈ, ਸੋ ਉਹ ਨਾ ਲਵੇ। ਲੇਕਿਨ ਬਹੁਤਾਤਰ ਐਡਲਟ ਇਹਨੂੰ ਇਸਤੇਮਾਲ ਕਰਦੇ ਆ, 18-19 ਸਾਲ ਤੋਂ ਥੱਲੇ ਤੇ ਅਸੀਂ ਬੱਚਿਆਂ ਦੇ ਵਿੱਚ ਬਿਲਕੁਲ ਰਿਕਮੈਂਡ ਨਹੀਂ ਕਰਦੇ। ਔਰ ਸ਼ਿਲਾਜੀਤ ਜਿਹੜਾ ਹੈਗਾ ਇਹ ਮਤਲਬ ਤੁਹਾਡੇ ਕੋਈ ਸਾਈਡ ਇਫੈਕਟ ਨਹੀਂ ਹੈ, ਤੁਹਾਡਾ ਇਮਿਊਨ ਬੂਸਟਰ ਆ, ਐਂਟੀਆਕਸੀਡੈਂਟ ਹੈਗਾ, ਤੁਹਾਡੀ ਕੋਗਨੀਟਿਵ ਪਾਵਰ ਵਧਾਉਂਦਾ, ਫੋਕਸ ਇੰਪਰੂਵ ਕਰਦਾ, ਨੀਂਦ ਇੰਪਰੂਵ ਕਰਦਾ, ਸਟ੍ਰੈਸ ਨੂੰ ਦੂਰ ਕਰਦਾ। ਹੁਣ ਦੇਖੋ, ਇੱਕ ਸਪਰਮ ਪ੍ਰੋਡਕਸ਼ਨ ਦਾ ਲੈਸ ਹੋਣ ਦਾ ਰੀਜ਼ਨ ਹੈ ਟੂ ਮੱਚ ਸਟ੍ਰੈਸ ਆਲਸੋ। ਆਮ ਜ਼ਿੰਦਗੀ ਦੇ ਜਦੋਂ ਸਟ੍ਰੈਸ ਹਾਰਮੋਨ ਕੋਰਟੀਕੋਸਟੀਰੋਇਡ ਬ੍ਰੇਨ ਤੋਂ ਰਿਲੀਜ਼ ਹੋਏਗਾ, ਉਹ ਟੈਸਟੋਸਟੇਰੋਨ ਨੂੰ ਸਪਰੈਸ ਕਰ ਦਿੰਦਾ। ਅਗਰ ਤੁਹਾਡਾ ਸਟ੍ਰੈਸ ਘਟ ਗਿਆ, ਤੁਹਾਡਾ ਐਂਡੋਜੀਨਸ, ਤੁਹਾਡਾ ਆਪ ਦਾ ਜਿਹੜਾ ਹਾਰਮੋਨ ਆ, ਉਹ ਫਿਰ ਦੁਬਾਰਾ ਸਰਜੀਤ ਹੋ ਜਾਂਦਾ ਹੈ।
ਰਾਈਟ। ਡਾਕਟਰ ਸਾਹਿਬ, ਜਿੱਥੇ ਤੁਸੀਂ ਸ਼ਿਲਾਜੀਤ ਦਾ ਜ਼ਿਕਰ ਕੀਤਾ, ਅਸ਼ਵਗੰਧਾ ਜਾਂ ਹੋਰ ਬਹੁਤ ਸਾਰੇ ਹਰਬਸ ਹੈਗੇ ਨੇ, ਬਲਕਿ ਹੁਣ ਤਾਂ ਇੱਕ ਮਲਟੀ ਬਿਲੀਅਨ ਡਾਲਰ ਇੰਡਸਟਰੀ ਬਣ ਚੁੱਕੀ ਹੈਗੀ ਹੈ, ਜਿੱਥੇ ਕਿ ਬਹੁਤ ਚੀਜ਼ਾਂ ਅੱਜ ਸੋਸ਼ਲ ਮੀਡੀਆ ਦਾ ਜਿੱਥੇ ਅਸੀਂ ਫਾਇਦਾ ਲੈਂਦੇ ਹਾਂ, ਉੱਥੇ ਤੁਸੀਂ ਫੇਸਬੁੱਕ ਖੋਲ੍ਹੇ, ਉੱਥੇ ਵੀ ਤੁਹਾਨੂੰ ਕੋਈ ਨਾ ਕੋਈ ਐਡ ਆ ਜਾਂਦੀ ਹੈ ਜਾਂ ਕੁਝ ਤਰੀਕੇ ਨਾਲ ਤੁਹਾਡੇ ਤੱਕ ਇਹ ਚੀਜ਼ਾਂ ਪਹੁੰਚ ਰਹੀਆਂ ਨੇ ਅਤੇ ਬਹੁਤ ਸਾਰੇ ਲੋਕ ਲੈ ਵੀ ਰਹੇ ਨੇ ਤੇ ਉਹਦਾ ਨੁਕਸਾਨ ਵੀ ਉਠਾ ਰਹੇ ਨੇ। ਥੋੜ੍ਹਾ ਜਿਹਾ ਉਹਦੇ ਬਾਰੇ ਮੈਂ ਚਾਹਾਂਗਾ ਸੁਚੇਤ ਕਰਨਾ ਕਿ ਤੁਸੀਂ ਕੀ ਕਹਿਣਾ ਚਾਹੋਗੇ, ਜੇਕਰ ਜਿਸ ਤਰੀਕੇ ਨਾਲ ਇਹਨਾਂ ਨੂੰ ਚੀਜ਼ਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਹੁਣ ਕੋਈ ਬੰਦਾ ਜਿਹੜੇ ਤੁਸੀਂ ਦੱਸੇ ਕਿ ਟੈਸਟ ਕਰੇ ਪਹਿਲਾਂ ਲੈਣ ਤੋਂ ਪਹਿਲਾਂ, ਉਹ ਤਾਂ ਹੋਣੇ ਨਹੀਂ, ਤੇ ਬਾਕੀ ਜਿਹੜੀਆਂ ਇਹ ਮੈਡੀਕੇਸ਼ਨਸ ਜਿਹੜੀਆਂ ਅੱਜ ਦਿੱਤੀਆਂ ਜਾ ਰਹੀਆਂ ਨੇ ਇਨਫਰਟੀਲਿਟੀ ਨੂੰ ਬੈਟਰ ਕਰਨ ਵਾਸਤੇ, ਉਹਦੇ ਬਾਰੇ ਤੁਹਾਡੀ ਕੀ ਸਲਾਹ ਹੋਏਗੀ?
ਦੇਖੋ, ਬਹੁਤ ਸਾਰਾ ਹੈਗਾ ਨਾ ਪਲੇਸੀਬੋ ਇਫੈਕਟ ਹੈਗਾ। ਇੱਕ ਤਾਂ ਲੋਕ ਡਰਦੇ ਆ, ਪਤਾ ਨਹੀਂ ਨਿਊਜ਼ ਪੜ੍ਹ ਕੇ ਜਾਂ ਸੋਸ਼ਲ ਮੀਡੀਆ ਤੇ ਗਲਤ ਧਾਰਨਾਵਾਂ ਬਣ ਜਾਂਦੀ ਆ ਔਰ ਇੱਕ ਫੀਅਰ ਫੈਕਟਰ ਹੁੰਦਾ, ਉਹਦੇ ਅਧੀਨ ਫਿਰ ਉਹ ਸਬਜੈਕਟ ਹੋ ਜਾਂਦੇ ਵੀ ਆਹ ਵੀ ਟਰਾਈ ਕਰਕੇ ਦੇਖ ਲਈਏ, ਆਹ ਵੀ ਟਰਾਈ ਕਰਕੇ ਦੇਖ ਲਈਏ। ਸੋ ਬੈਸਟ ਤਰੀਕਾ ਹੈਗਾ ਵੀ ਤੁਹਾਡਾ ਜਿਹੜਾ ਫੈਮਿਲੀ ਡਾਕਟਰ ਹੈਗਾ, ਅਗਰ ਤੁਸੀਂ ਕੈਨੇਡਾ 'ਚ ਹੈਗੇ ਹੋ, ਉਹ ਮੇਨ ਤੁਹਾਡਾ ਕੀ ਪਰਸਨ ਹੈਗਾ। ਦੂਜਾ ਦੇਖੋ, ਜਿਹੜੇ ਗੋਰੇ ਵੀ ਹੈਗੇ ਆ, ਜਿਹੜੇ ਹਿੰਦੁਸਤਾਨ ਦੇ ਜਾਂ ਹਿਮਾਲਿਆ ਜਾਂ ਸ਼ਿਲਾਜੀਤ ਦੇ ਜਿਨ੍ਹਾਂ ਨੂੰ ਨੌਲੇਜ ਨਹੀਂ ਆ, ਉਹਨਾਂ ਦੇ ਵੀ ਤੇ ਹੈਲਥ ਵਧੀਆ ਹੈਗੀ ਆ। ਜਿਹੜੀ ਲਾਈਫ ਐਕਸਪੈਕਟੈਂਸੀ ਹੈਗੀ ਆ ਇੱਥੇ 87 ਇਅਰਸ ਵੂਮਨ ਦੀ, 83 ਟੂ 84 ਇਅਰਸ ਬੰਦਿਆਂ ਦੀ ਆ। ਸੋ ਮਤਲਬ ਉਹ ਕੁਛ ਨਾ ਕੁਛ ਤਾਂ ਰੀਜ਼ਨ ਹੈਗਾ ਹੀ ਹੈ ਨਾ ਵੀ ਉਹਨਾਂ ਦੀ ਡਾਈਟ ਦੇ ਵਿੱਚ, ਵਾਤਾਵਰਨ ਦੇ ਵਿੱਚ, ਕੋਈ ਐਕਸਰਸਾਈਜ਼ ਕੁਛ ਨਾ ਕੁਛ ਠੀਕ ਕਰ ਰਹੇ ਆ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਉਦੋਂ ਆਪਾਂ ਟਰਾਈ ਕਰੀਏ ਜਦੋਂ ਸਾਰੇ ਹੀਲੇ ਵਸੀਲੇ ਤੁਹਾਡੇ ਮੁੱਕ ਚੁੱਕੇ ਆ, ਔਰ ਤੁਹਾਡਾ ਫੈਮਿਲੀ ਡਾਕਟਰ ਨੂੰ ਪਤਾ ਹੋਣਾ ਚਾਹੀਦਾ ਕਿਉਂਕਿ ਉਹਦੇ ਕੋਲ ਤੁਹਾਡੇ ਮੈਡੀਕਲ ਰੈਕੋਰਡ ਹੈਗਾ। ਬਿਨਾਂ ਵਜ੍ਹਾ ਕੋਈ ਚੀਜ਼ ਪਾਉਣ ਦੀ ਲੋੜ ਨਹੀਂ ਹੈ ਔਰ 2-3 ਮਹੀਨੇ ਟਰਾਈ ਕਰਕੇ ਦੇਖ ਲਓ। ਕਈਆਂ ਨੂੰ ਫਰਕ ਪੈਂਦਾ, ਕਈਆਂ ਨੂੰ ਨਹੀਂ ਵੀ ਪੈਂਦਾ, ਲੇਕਿਨ ਬਹੁਤੇ ਸਾਰਿਆਂ ਨੂੰ ਜਿਹਨੂੰ ਫਰਕ ਪਿਆ, ਉਹਨਾਂ ਨੂੰ ਐਨਰਜੀ ਜ਼ਿਆਦਾ ਹੋਈ। ਐਨਰਜੀ ਕਰਕੇ ਫਿਰ ਉਹਨਾਂ ਦੀ ਚੁਸਤੀ ਫੁਰਤੀ ਹੋਈ, ਉਹਦੇ ਕਰਕੇ ਉਹਨਾਂ ਦਾ weight stabilise ਹੋਇਆ, ਸਟ੍ਰੈਸ ਘਟਿਆ, ਤੇ maybe that's the reason testosterone ਵਧਿਆ। ਦੂਜੀ ਜਿਹੜੀ ਤੁਸੀਂ ਅਸ਼ਵਗੰਧਾ ਦੀ ਗੱਲ ਕੀਤੀ ਆ, ਅਸ਼ਵਾ ਜਿਹੜਾ ਹੈਗਾ ਸੰਸਕ੍ਰਿਤ ਚ ਘੋੜੇ ਨੂੰ ਕਹਿੰਦੇ ਆ ਤੇ ਅਸ਼ਵਗੰਧ, ਗੰਧ ਮੀਨ ਸਮੈਲ, ਤੇ ਇੱਕ ਬੂਟੀ ਹੁੰਦੀ ਆ, ਉਹਦੇ ਜਿਹੜੇ ਜੜ ਹੁੰਦੀ ਆ, ਰੂਟ ਹੁੰਦੀ ਆ, ਉਹ ਥੋੜਾ ਬਹੁਤ ਘੋੜੇ ਦੀ ਸਮੈਲ ਦਿੰਦੀ ਆ ਤੇ ਉਹਨੂੰ ਨਾਂ ਉਹਦਾ ਪੈ ਗਿਆ ਅਸ਼ਵਗੰਧਾ। ਤੇ ਉਹਨੂੰ ਪੀਹ ਕੇ ਉਹਦਾ ਪਾਊਡਰ ਜਿਹੜਾ ਹੈਗਾ ਇਸਤੇਮਾਲ ਹੁੰਦਾ, ਕਈ ਕੈਪਸੂਲ ਬਣਦੇ ਆ। ਸੋ 250 ਤੋਂ 500 ਮਿਲੀਗ੍ਰਾਮ ਦਿਨ 'ਚ ਦੋ ਕੁ ਵਾਰੀ ਲੋਕੀ ਲੈਂਦੇ ਆ। ਇਹ ਤੁਹਾਨੂੰ ਨਾ ਕਾਮ ਕਰਦਾ, ਅਗਰ ਐਂਗਜ਼ਾਇਟੀ ਆ, ਡਿਪਰੈਸ਼ਨ ਆ, ਚਿੰਤਾਵਾਂ ਆ, ਤੇ ਤੁਹਾਡੇ ਬ੍ਰੇਨ ਦੇ ਵਿੱਚ ਜਾ ਕੇ ਤੁਹਾਨੂੰ ਸੂਦਿੰਗ ਇਫੈਕਟ ਦੇ ਕੇ ਕਾਮ ਕਰਦਾ। ਐਂਗਜ਼ਾਇਟੀ ਬਹੁਤ ਲੋਕਾਂ ਨੂੰ ਹੈਗੀ ਆ। ਐਂਗਜ਼ਾਇਟੀ ਦੇ ਨਾਲ ਵੀ ਤੁਹਾਡੇ ਪੂਰੇ ਹਾਰਮੋਨ ਦਾ ਜਿਹੜਾ ਕੈਸਕੇਡ ਹੈਗਾ ਆਊਟ ਆਫ ਕੰਟਰੋਲ ਹੋ ਜਾਂਦਾ। ਫਿਰ ਇਹ ਜਿਹੜਾ ਹੈਗਾ ਤੁਹਾਡੇ ਸਟੱਡੀਜ਼ ਆਈਆਂ ਵੀ ਇਮਿਊਨ ਸਿਸਟਮ ਨੂੰ ਬੂਸਟ ਕਰਦਾ, ਬਲੱਡ ਵੈਸਲਸ ਨੂੰ ਖੋਲਦਾ। ਬਲੱਡ ਵੈਸਲਸ ਨੂੰ ਅਗਰ ਖੋਲਦਾ ਤੇ ਸਰਕੂਲੇਸ਼ਨ ਫਿਰ ਤੁਹਾਡੇ ਟੈਸਟੀਕਲਸ ਨੂੰ ਜ਼ਿਆਦਾ ਜਾਏਗਾ, ਉੱਥੇ ਰਾਸ਼ਨ ਪਾਣੀ ਜ਼ਿਆਦਾ ਅਪੜੂਗਾ, ਸਪਰਮ ਪ੍ਰੋਡਕਸ਼ਨ ਜ਼ਿਆਦਾ ਹੋਊਗਾ। ਸੋ ਇਹਦੇ ਵਿੱਚ ਕਾਫੀ ਸਟੱਡੀਜ਼ ਆ ਰਹੀਆਂ, ਲੇਕਿਨ ਛੋਟੀਆਂ ਛੋਟੀਆਂ ਹੁੰਦੀਆਂ, ਸਾਡੇ ਮੈਡੀਕਲ ਜਰਨਲ 'ਚ ਵੀ ਕਦੀ ਕਦੀ ਹੁੰਦੀਆਂ। ਹੁਣ ਚਾਈਨਾ ਦੇ ਵਿੱਚ ਜਿਨਸੈਂਗ ਜਿਹਨੂੰ ਕਹਿੰਦੇ ਆ, ਉਹ ਵੀ ਇਸਤੇਮਾਲ ਹੁੰਦਾ, ਲੇਕਿਨ ਜਿਨਸੈਂਗ ਤੁਹਾਨੂੰ ਕਾਮ ਨਹੀਂ ਕਰੇਗਾ, ਤੁਹਾਨੂੰ ਹਾਈਪਰ ਕਰੇਗਾ। ਉਹ 'ਚ ਕੈਫੀਨ ਨਹੀਂ ਹੁੰਦੀ, ਲੇਕਿਨ ਉਹਦਾ ਕੈਫੀਨ ਵਰਗਾ ਇਫੈਕਟ ਹੋਏਗਾ। ਲੇਕਿਨ ਉਹ ਵੀ ਸ਼ੋਅ ਕਰਦਾ ਵੀ ਉਹ ਤੁਹਾਡੇ ਹਾਰਮੋਨਸ ਨੂੰ ਇੰਪਰੂਵ ਕਰ ਸਕਦਾ, ਤੁਹਾਡੀ ਕੁਆਲਿਟੀ ਆਫ ਲਾਈਫ ਇੰਪਰੂਵ ਕਰ ਸਕਦਾ, ਤੁਹਾਡੀ ਮਰਦਾਨਗੀ ਨੂੰ ਥੋੜਾ ਫਰਕ ਪਾ ਸਕਦਾ, ਟੈਸਟੋਸਟੇਰੋਨ ਇੰਪਰੂਵ ਹੋ ਸਕਦਾ, ਸਪਰਮ ਕਾਊਂਟ ਇੰਪਰੂਵ ਹੋ ਸਕਦਾ। ਹੁਣ ਫੀਜੀ 'ਚ ਇੱਕ ਡਰਿੰਕ ਹੈਗਾ, ਕਾਵਾ ਕਾਵਾ ਕਹਿੰਦੇ ਆ ਉਹਨੂੰ, ਉਹਦਾ ਉਹ ਇੱਕ ਲਿਕੁਇਡ ਜਿਹਾ ਬਣਾਉਂਦੇ ਆ, ਥੋੜਾ ਜਿਹਾ ਪੀਂਦੇ ਆ, ਉਹਦੇ ਨਾਲ ਥੋੜਾ ਜਿਹਾ ਸਰੂਰ ਆਉਂਦਾ, ਐਂਗਜ਼ਾਇਟੀ ਠੀਕ ਹੁੰਦੀ ਆ, ਬ੍ਰੇਨ ਦੇ ਉੱਤੇ ਅਸਰ ਹੁੰਦਾ, ਲੋਕੀ ਹੱਸਣ ਖੇਡਣ ਲੱਗ ਪੈਂਦੇ ਇੱਕ ਦੂਜੇ ਨਾਲ, ਜੌਲੀ ਨੇਚਰ ਹੋ ਜਾਂਦਾ। ਸੋ ਉਹ ਵੀ ਮਤਲਬ ਹਰ ਜਗ੍ਹਾ 'ਚ ਨਾ ਕੁਛ ਨਾ ਕੁਛ ਇਹੋ ਜਿਹੇ ਟੋਟਕੇ ਜਿਹੜੇ ਹੈਗੇ ਆ ਮੌਜੂਦ ਆ। ਲੇਕਿਨ ਗੱਲ ਇੱਥੇ ਫਿਰ ਮੁੜ ਕੇ ਉੱਥੇ ਆਉਂਦੀ, ਬੇਸਿਕ 'ਚ ਆਣੀ ਆ ਵੀ ਨੀਂਦ ਤੁਹਾਡੀ ਨਾ ਪ੍ਰੋਬਲਮੈਟਿਕ ਹੋਵੇ।
ਚੱਲਦੇ ਰਹਿੰਦੇ ਨੇ।
ਸਟੱਡੀਜ਼ ਹਰਪ੍ਰੀਤ ਜੀ ਆਈਆਂ ਵੀ ਅਗਰ 7 ਘੰਟੇ ਨੀਂਦ ਹੈ, ਬਹੁਤ ਵਧੀਆ। ਅਗਰ 5 ਘੰਟੇ ਨੀਂਦ ਹੋ ਗਈ ਤੇ ਬੰਦੇ ਦਾ ਟੈਸਟੋਸਟੇਰੋਨ ਲੈਵਲ ਜਿਹੜਾ ਹੈਗਾ ਉਹ ਡਿੱਗਣਾ ਸ਼ੁਰੂ ਹੋ ਜਾਂਦਾ ਔਰ ਇੱਕ 40 ਸਾਲ ਦਾ ਬੰਦਾ ਉਹਦੀ ਏਜਿੰਗ ਹੋ ਕੇ 50 ਸਾਲ ਬੰਦੇ ਜਿੰਨੀ ਹੋ ਜਾਂਦੀ ਆ within a month or so. ਸੋ ਇਹ ਦੇਖੋ, ਨੀਂਦ ਜਿਹੜੀ ਹੈਗੀ ਬਹੁਤ ਇੰਪੋਰਟੈਂਟ ਹੈ। ਦੂਜਾ ਜਿਹੜਾ ਹੈਗਾ, ਸਾਰੇ ਸਾਡੇ ਹਾਰਮੋਨ ਡਿਸਰੈਗੂਲੇਟ ਹੋ ਜਾਂਦੇ ਆ। ਇਸ ਲਈ ਜਦੋਂ ਦੀ ਬਲਬ ਬਣਿਆ, ਥਾਮਸ ਐਡੀਸਨ ਨੇ ਬਿਜਲੀ ਜਿਹੜੀ ਹੈਗੀ ਬਣਾਈ ਤੇ ਬਲਬ ਬਣੇ ਤੇ ਸਾਰਾ ਕੁਝ। ਹੁਣ 24 ਆਵਰ ਜਗਮਗ ਜਗਮਗ ਹੋ ਰਿਹਾ, ਲੇਕਿਨ ਜਿਹੜਾ ਨੇਚਰ ਨੇ ਬਲਬ ਸਾਨੂੰ ਦਿੱਤਾ ਹੈਗਾ ਸੂਰਜ, ਸੋ ਉਹਦੇ ਨਾਲ ਉੱਠੀਏ ਤੇ ਜਦੋਂ ਸੂਰਜ ਅਸਤ ਹੁੰਦਾ, ਕੋਸ਼ਿਸ਼ ਕਰੀਏ ਆਪਾਂ ਸੌਂ ਜਾਈਏ। ਜਦੋਂ ਆਪਾਂ ਨੇਚਰ ਦੇ ਨਾਲ ਸਿੰਕਰੋਨਾਈਜ਼ ਕਰਾਂਗੇ ਨਾ, ਤੇ ਬਾਡੀ, ਕਿਉਂਕਿ ਬਾਡੀ ਦੇ ਵਿੱਚ ਵੀ ਸਰਕੇਡੀਅਨ ਰਿਦਮ ਹੈਗਾ, ਬਾਡੀ ਦੇ ਵਿੱਚ ਵੀ ਘੜੀ ਫਿਟ ਕੀਤੀ ਮਹਾਰਾਜ ਨੇ, ਉਹਦੇ ਨਾਲ ਸਿੰਕਰੋਨਾਈਜ਼ ਹੋਏਗੀ, ਤੁਹਾਨੂੰ ਬਹੁਤ ਘੱਟ ਤਕਲੀਫਾਂ ਹੋਣਗੀਆਂ।
ਹੂੰ ਹੂੰ ਓਕੇ। ਅੱਛਾ ਡਾਕਟਰ ਸਾਹਿਬ, ਅਲਕੋਹਲ ਤੇ ਡਰੱਗਸ ਦਾ ਜਿਹੜਾ ਇਸਤੇਮਾਲ ਹੋ ਰਿਹਾ, ਉਹਦਾ ਕੀ ਅਸਰ ਪੈ ਰਿਹਾ ਜੀ ਸਪਰਮ ਕਾਊਂਟ ਦੇ ਉੱਤੇ?
ਬਹੁਤ ਮਾੜੀ ਗੱਲ ਹੈਗੀ। ਤੰਬਾਕੂ, ਅਲਕੋਹਲ ਔਰ ਡਰੱਗਸ, ਇਹ ਤਿੰਨੋਂ ਚੀਜ਼ਾਂ ਜਿਹੜੀਆਂ ਹੈਗੀਆਂ ਤੁਹਾਡੇ ਟੈਸਟੋਸਟੇਰੋਨ ਲੈਵਲ ਨੂੰ ਘਟਾਉਂਦੀਆਂ, ਤੁਹਾਨੂੰ ਡੈਮੇਜ ਕਰਦੀਆਂ, ਤੁਹਾਡੇ ਟੈਸਟੀਕਲਸ ਆ ਉਹਨੂੰ ਇਟਸੈਲਫ ਡੈਮੇਜ ਕਰਦੀਆਂ। ਥੋੜਾ ਜਿਹਾ ਬੰਦਿਆਂ ਨੂੰ ਇਰੈਕਸ਼ਨ ਪ੍ਰੋਬਲਮ ਵੀ ਆਉਂਦੀ ਹੈ, ਉਹਨਾਂ ਦਾ ਪਰਫਾਰਮੈਂਸ ਜਿਹੜਾ ਹੈਗਾ ਉਹ ਵੀ ਪ੍ਰੋਬਲਮੈਟਿਕ ਹੋ ਜਾਂਦਾ, ਕਿਉਂਕਿ ਉਹਨਾਂ ਦੀ ਸਾਰੀ ਜਿਹੜੀ ਹੈਗੀ ਆ ਸੋਚ ਚਲੀ ਜਾਂਦੀ ਹੈ ਵੀ ਮੈਨੂੰ ਡਰੱਗ ਮਿਲੇ ਤਾਂ ਕਿ ਦਿਮਾਗੀ ਤੌਰ ਤੇ ਸਰੂਰ ਆਵੇ। So they don't take care of themself. ਥੋੜੇ ਪ੍ਰੋਬਲਮੈਟਿਕ ਸਿਚੁਏਸ਼ਨਸ ਅਸੀਂ ਲੰਘ ਰਹੇ ਹਾਂ। ਬਹੁਤ ਵੱਡੀ ਐਮਰਜੈਂਸੀ ਇਹਨੂੰ ਡਿਕਲੇਅਰ ਕੀਤੀ ਗਈ ਹੈ BC ਦੇ ਵਿੱਚ ਪਿਛਲੇ 2-3 ਦਹਾਕਿਆਂ ਤੋਂ, ਔਰ ਹਰ ਰੋਜ਼ ਕਰੀਬਨ ਕਰੀਬਨ 5 ਤੋਂ 6 ਜਿਹੜੇ ਹੈਗੇ ਆ ਸਾਡੇ ਨੌਜਵਾਨ ਪੀੜ੍ਹੀ, ਉਹ ਆਪਣੀ ਜਾਨ ਖੋ ਰਹੇ। ਔਰ ਫੈਂਟਨਿਲ ਜਿਹੜੀ ਅਸੀਂ ਹਸਪੀਟਲਾਂ 'ਚ ਯੂਜ਼ ਕਰਦੇ ਹਾਂ ਐਨਸਥੀਸੀਆ ਇੰਡਿਊਸ ਕਰਨ ਵਾਸਤੇ ਜਾਂ ਹੈਵੀ ਪੇਨ ਕੰਟਰੋਲ ਕਰਨ ਵਾਸਤੇ, ਉਹ ਇਸਤੇਮਾਲ ਹੋ ਰਹੀ ਹੈ 70%। ਹੁਣ ਕਾਰਫੈਂਟਨਿਲ ਹੈ ਜਿਹਦੇ ਨਾਲ ਹਾਥੀਆਂ ਨੂੰ ਸੁਲਾਇਆ ਜਾਂਦਾ, ਉਹ ਵੀ ਮਾਰਕੀਟ 'ਚ ਤੁਰੀ ਫਿਰਦੀ ਆ। ਸੋ ਇਹ ਜਿਹੜਾ ਹੈਗਾ, ਦੇਖੋ, ਬੰਦਾ ਬੇਚੈਨ ਆ, ਉਹਨੂੰ ਨਸ਼ੇ ਦੀ ਲੋੜ ਹੈ। ਕੋਟ ਕਰਿਓ ਮੈਨੂੰ ਅੱਗੇ ਥੋੜੀ ਮੈਂ ਲਾਈਨ, ਬੰਦਾ ਬੇਚੈਨ ਹੈ, ਉਹਨੂੰ ਨਸ਼ੇ ਦੀ ਲੋੜ ਹੈ। ਟੈਂਪਰੇਰੀ ਨਸ਼ਾ ਤੁਸੀਂ ਡਰੱਗਸ ਜਾਂ ਸ਼ਰਾਬ ਤੋਂ ਲੈ ਲਓ, ਪਰਮਨੈਂਟ ਨਸ਼ਾ ਹੈਗਾ ਸਪਿਰਿਚੁਅਲਿਟੀ, ਪਰਮੇਸ਼ਰ ਦਾ ਨਾਮ ਦਾ। ਸੋ ਇਸ ਲਈ ਅਗਰ ਆਪਾਂ ਸਪਿਰਿਚੁਅਲੀ ਐਸਪੈਕਟ 'ਚ ਚੱਲੀਏ ਤੇ ਅਸੀਂ ਅੰਦਰ ਵੀ ਸਾਡੇ ਨਾ ਐਂਡੋਰਫਿਨਸ ਜਿਹੜੇ ਹੈਗੇ ਸੈਕਰੀਟ ਕਰ ਸਕਦੇ ਹਾਂ। ਗੁੜ ਕਰ ਗਿਆਨ ਧਿਆਨ ਕਰ ਧਾਵੇ, ਭਉ ਬਾਟੀ ਦੰਦਾਰਾ, ਪੀਵੇ ਪੀਵਨ ਹਾਰਾ, ਔਦੂ ਮੇਰਾ ਮਿਨ ਮਤਵਾਰਾ। ਗੁਰਬਾਣੀ ਸ਼ਬਦ ਗੁਰੂ ਸਾਨੂੰ ਇਹ ਗਿਆਨ ਦਿੰਦੀ ਹੈ। ਅਗਰ ਆਪਾਂ ਉਹਦੇ ਤੇ ਫੋਕਸ ਕਰੀਏ, ਸ਼ਬਦ ਅਵਤਾਰ ਦੇ ਨਾਲ ਜੁੜੀਏ, 1430 ਅੰਗ ਦੇ ਅਸੀਂ ਜਿਹੜੇ ਦਰਸ਼ਨ ਕਰੀਏ, ਉਹਦੇ ਵਿੱਚੋਂ ਜਿਹੜੀ ਨੌਲੇਜ ਬੇਸ ਆ, ਸੁਣਿਆ ਮੰਨਿਆ ਮਨ ਕੀਤਾ ਭਾਉ, ਤੁਸੀਂ ਠੀਕ ਰਹੋਗੇ, ਬਾਹਰੋਂ ਤੁਹਾਨੂੰ ਭਟਕਣਾ ਹੀ ਨਹੀਂ ਹੋਏਗੀ। ਮੇਰੀ ਉਮਰ 61 ਐਂਡ ਹਾਫ ਹੋ ਗਈ ਆ। ਲੱਗਦਾ ਮਹਾਰਾਜ ਨੇ ਨਾ ਮੇਰੇ ਉਹ ਚਿਪ ਨਹੀਂ ਪਾਈ ਜਿਹਦੀ ਮੇਰੀ ਭਟਕਣਾ ਹੋ ਸਕਦੀ ਆ ਵੀ ਅਲਕੋਹਲ ਜਾਂ ਡਰੱਗਸ ਜਾਂ ਕਿਸੇ, ਉਹ ਮੇਰੀ ਕ੍ਰੇਵਿੰਗ ਕਦੀ ਨਹੀਂ ਹੋਈ। ਔਰ ਮੈਂ ਕਾਫੀ ਸਭਾ ਸੁਸਾਇਟੀ 'ਚ ਜਾਂਦਾ ਜਿੱਥੇ ਲੋਕ ਪੀ ਰਹੇ ਹੁੰਦੇ ਆ, ਬਟ ਮੇਰੀ ਏਦਾਂ ਨਹੀਂ ਹੁੰਦੀ ਵੀ ਮੈਂ ਆਪਣੇ ਆਪ ਨੂੰ ਕੰਟਰੋਲ ਕਰਾਂ। ਇਹ ਜਿਹੜਾ ਹੈਗਾ ਤੁਹਾਨੂੰ खुदी को कर बुलंद इतना कि हर तदबीर से पहले खुदा बंदे से ये पूछे, बता तेरी रज़ा क्या है। ਮਨ ਜੀਤੇ ਜਗ ਜੀਤ।
ਜਗ ਜੀਤ, ਕੋਈ ਸ਼ੱਕ ਨਹੀਂ।
ਔਰ ਸਾਰੇ ਜਿਹੜੇ ਵਾਈਸਿਸ ਆ ਕੰਟਰੋਲ ਹੋ ਜਾਣਗੇ।
ਬਿਲਕੁਲ ਜੀ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਉਹ ਖੁਮਾਰੀ ਜਿਹੜੀ ਉਹ ਲੈ ਕੇ ਆਏਗਾ ਇਨਸਾਨ, ਤਾਂ ਡੈਫੀਨਿਟਲੀ ਅੱਜ ਜਿਹੜਾ ਅਸੀਂ ਗੱਲਾਂ ਕਰ ਰਹੇ ਹਾਂ, ਬੈਕ ਟੂ the roots ਜੇ ਜਾਵਾਂਗੇ, ਜੁੜਾਂਗੇ ਆਪਣਾ, ਤਾਂ ਡੈਫੀਨਿਟਲੀ ਇਹਨਾਂ ਚੀਜ਼ਾਂ ਤੋਂ ਅਸੀਂ ਬਚ ਸਕਾਂਗੇ। ਸੋ ਜਿਸ ਮੁੱਦੇ ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਜੀ, ਤੁਸੀਂ ਬੜੇ ਸੋਹਣੇ ਤਰੀਕੇ ਨਾਲ ਉਹਦਾ ਸੋਲੂਸ਼ਨ ਵੀ ਦੱਸ ਰਹੇ ਹੈਗੇ ਹੋ। ਪਰ ਡਾਕਟਰ ਸਾਹਿਬ, ਜਿਹੜਾ ਲੋ ਸਪਰਮ ਕਾਊਂਟ ਹੈਗਾ ਹੈ, ਉਹਦਾ ਕੀ ਉਸ ਨਾਲ ਇੱਕ ਔਰਤ ਪ੍ਰੈਗਨੈਂਟ ਹੋ ਸਕਦੀ ਹੈ? ਤੇ ਦੂਸਰਾ, ਕਿਸ ਤਰ੍ਹਾਂ ਕੀ ਸਾਈਨਸ ਕੀ ਹੈਗੇ ਨੇ ਕਿ ਜੀ ਜਿਹੜਾ ਅਨਹੈਲਦੀ ਸਪਰਮ ਹੈਗਾ?
ਦੇਖੋ, ਪ੍ਰੋਬਲਮ ਇਹ ਪੈ ਗਈ ਹਰਪ੍ਰੀਤ ਜੀ ਵੀ ਅਗਰ ਆਪਾਂ ਡੇਟਾ ਦੇਖੀਏ, ਅੱਜ ਤੋਂ 20 ਸਾਲ ਪਹਿਲਾਂ ਜਿਹੜੀ ਨਾ ਐਵਰੇਜ ਸਾਡੀ ਬੇਟੀ ਸੀ ਜਾਂ ਭੈਣ ਸੀ, ਉਹ ਕਰੀਬਨ 26 ਤੋਂ 27 ਸਾਲ 'ਚ ਪਹਿਲਾ ਬੇਬੀ ਲੈ ਰਹੀ ਸੀ। ਅੱਜ ਉਹ ਨੰਬਰ 32 ਸਾਲ ਤੋਂ ਉੱਤੇ ਚਲਾ ਗਿਆ ਔਰ ਨਿਰੰਤਰ ਹਰ ਸਾਲ ਉਹ ਵੱਧਦਾ ਜਾ ਰਿਹਾ। ਹੁਣ ਜਿਹੜੀ ਨਾ ਐਡਵਾਂਸਡ ਮੈਟਰਨਲ ਏਜ ਆ, ਉਹ ਹੈਗੀ 35 ਸਾਲ ਤੇ ਐਡਵਾਂਸ ਪੈਟਰਨਲ ਏਜ ਹੈਗੀ 40 ਸਾਲ।
ਵੱਧ ਰਿਹਾ।
ਸੋ ਸਾਡੇ ਬੱਚੇ ਵੀ, ਸਾਡੇ ਭਰਾ ਵੀ ਸਾਰੇ ਲੇਟ ਜਿਹੜਾ ਹੈਗਾ ਉਹ ਰਿਲੇਸ਼ਨਸ਼ਿਪ ਜਾਂ ਸ਼ਾਦੀ ਵਿਆਹ ਕਰਾ ਰਹੇ ਆ, ਨਿਕਾਹ ਕਰਾ ਰਹੇ। ਉਹਦੇ ਕਰਕੇ ਇਹ ਡਿਲੇ ਹੋ ਗਿਆ ਕਿਉਂਕਿ ਉਹਨਾਂ ਨੇ ਆਪਣੇ ਉੱਤੇ ਫੋਕਸ ਕੀਤਾ ਵੀ ਮੈਂ ਪੜ੍ਹਾਈ ਦੱਬ ਕੇ ਕਰਨੀ ਆ, ਮੈਂ ਆਪਣਾ ਘਰ ਲੈਣਾ, ਮੈਂ ਬਿਜ਼ਨਸ ਦੇ ਉੱਤੇ ਜਾਣਾ, ਮੈਂ ਸਿਕਿਉਰਿਟੀ ਰੱਖਣੀ ਹੈ ਪੈਸੇ ਦੀ। ਨੇਚਰ ਨੇ ਤੁਹਾਡੇ ਨਾਲ ਕੁਝ ਨਹੀਂ ਦੇਖਣਾ, ਨੇਚਰ ਦਾ ਆਪਣਾ ਪ੍ਰੋਗਰਾਮ ਚੱਲ ਰਿਹਾ, ਜੋ ਤੁਸੀਂ ਬਾਹਰ ਜੋ ਮਰਜ਼ੀ ਡਰਾਮਾ ਕਰੀ ਜਾਓ। ਸੋ ਇਸ ਲਈ ਜੋ ਤੁਹਾਡੇ ਨਾਲ ਤੁਹਾਨੂੰ ਸਮੱਗਰੀ ਭੇਜੀ ਹੋਈ ਆ, ਉਹ ਰਾਈਟ ਟਾਈਮ 'ਚ ਆਪਾਂ ਉਹਦਾ ਇਸਤੇਮਾਲ ਕਰੀਏ। ਬਾਕੀ ਅਗਰ ਸਮਝੋ ਸਪਰਮ ਹੈਗੇ ਆ ਤੁਹਾਡੇ 60 ਮਿਲੀਅਨ, ਬੇਬੀ ਨਹੀਂ ਹੋ ਰਿਹਾ, ਤੇ ਫਿਰ ਹੁਣ ਦੇਖੋ ਵੱਧਦਾ ਜਾ ਰਿਹਾ ਜਿਹੜਾ ਰਿਪਰੋਡਕਟਿਵ ਟੈਕਨੋਲੋਜੀ, IVF ਹੈਗਾ, ਇੰਟਰਾਯੂਟਰਾਈਨ ਸਪਰਮ ਜਿਹੜਾ ਹੈਗਾ ਇੰਸਟਾਲੇਸ਼ਨ ਹੈਗਾ, ਸੋ ਟੈਸਟ ਟਿਊਬ ਬੇਬੀ ਜਿਹੜੀ ਹੈਗੀ ਆ, ਹੁਣ ਤਾਂ BC ਸਰਕਾਰ ਵੀ ਇਹਨੂੰ ਕੋਸ਼ਿਸ਼ ਕਰ ਰਹੀ ਆ ਵੀ ਅਸੀਂ ਉਹਦੀ ਜਿਹੜੀ ਫੀਸ ਹੈਗੀ ਆ ਉਹ ਕੁਛ ਹੱਦ ਤੱਕ ਇੰਪਰੂਵ ਕਰ ਦਈਏ, ਕਿਉਂਕਿ ਬਹੁਤ ਮਹਿੰਗਾ ਪੈਂਦਾ ਕਈ ਫੈਮਲੀਜ਼ ਨੂੰ ਜਿਨ੍ਹਾਂ ਨੂੰ ਇਨਫਰਟੀਲਿਟੀ ਹੈਗੀ ਆ। ਸੋ ਇਹ ਦੇਖੋ, ਪ੍ਰੋਬਲਮ ਅਸੀਂ ਫੇਰ ਕਹਿੰਦੇ ਆ, ਤੁਸੀਂ ਜੀ ਸਦਕੇ ਪੜ੍ਹੋ, ਤੁਸੀਂ ਜੀ ਸਦਕੇ ਤਰੱਕੀਆਂ ਕਰੋ, ਲੇਕਿਨ ਆਪਣੀ ਫੈਮਿਲੀ ਲਾਈਫ ਜਿਹੜੀ ਹੈਗੀ ਆ ਉਹ ਸਹੀ ਟਾਈਮ ਤੇ ਸ਼ੁਰੂ ਕਰ ਲਓ ਔਰ ਜਦੋਂ ਤੁਸੀਂ ਵੱਡੇ ਹੋਗੇ ਆਪਣੇ ਗ੍ਰੈਂਡ ਚਿਲਡਰਨਸ ਦੇ ਨਾਲ ਵੀ ਖੇਡ ਸਕੋਗੇ ਔਰ ਇਹੀ ਜਿਹੜਾ ਹੈਗਾ ਜੀਵਨ ਦਾ ਮਨੋਰਥ ਹੋਣਾ ਚਾਹੀਦਾ।
ਬਿਲਕੁਲ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇਹਨਾਂ ਮਹੱਤਵਪੂਰਨ ਵਿਸ਼ੇ ਤੇ ਸਾਡੇ ਨਾਲ ਸਾਂਝ ਪਾਉਂਦੇ ਹੋ, ਸਾਇੰਟੀਫਿਕ ਅਤੇ ਸਪਿਰਚੁਅਲ ਪੱਖ ਤੋਂ ਵੀ ਜਿਹੜੀਆਂ ਗੱਲਾਂ ਬਾਤਾਂ ਕਰਦੇ ਹੋ। ਆਸ ਕਰਦੇ ਹਾਂ ਸਾਡੇ ਸਰੋਤੇ ਇਸ ਤੋਂ ਜ਼ਰੂਰ ਬੈਨੀਫਿਟ ਲੈਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you for time.
ਬਹੁਤ ਬਹੁਤ ਧੰਨਵਾਦ ਹਰਪ੍ਰੀਤ ਜੀ, ਔਰ ਖੁਸ਼ ਰਹੋ, ਆਬਾਦ ਰਹੋ, ਹੱਸਦੇ ਰਹੋ, ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ ਹੈ।
ਐਬਸੋਲੂਟਲੀ ਜੀ, ਬਹੁਤ ਬਹੁਤ ਧੰਨਵਾਦ। Thank you ਜੀ। ਸੋ ਇਹ ਸਨ ਡਾਕਟਰ ਪ੍ਰਗਟ ਸਿੰਘ Bhurji, ਜਿਨ੍ਹਾਂ ਨੇ ਅੱਜ ਤੁਹਾਡੇ ਨਾਲ ਸਾਂਝ ਪਾਈ ਇਸ ਮਹੱਤਵਪੂਰਨ ਵਿਸ਼ੇ ਦੇ ਉੱਤੇ। ਅੱਜ ਦਾ ਇਹ ਪ੍ਰੋਗਰਾਮ ਜੋ ਹੈ ਜੀ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਹੈ AMC insurance ਦੇ ਸਹਿਯੋਗ ਦੇ ਨਾਲ। ਕਿਸੇ ਕਿਸਮ ਦੀ ਵੀ ਇੰਸ਼ੋਰੈਂਸ ਲੈਣੀ ਹੈ, ਇਹਨਾਂ ਦੀਆਂ 10 ਬ੍ਰਾਂਚਸ ਨੇ ਲੋਅਰ ਮੇਨਲੈਂਡ ਵਿੱਚ, ਜੋ ਕਿ ਹਫਤੇ ਦੇ ਸੱਤੋਂ ਦਿਨ ਖੁੱਲ੍ਹੀਆਂ ਰਹਿੰਦੀਆਂ ਨੇ, ਸਵੇਰੇ 9 ਤੋਂ ਲੈ ਕੇ ਰਾਤ ਦੇ 9 ਵਜੇ ਤੱਕ। ਤੁਸੀਂ ਸਾਨੂੰ ਫੋਨ ਕਰ ਸਕਦੇ ਹੋ 604 507 6666, 604 507 6666। ਸਾਡੇ ਅਗਲੇ ਸਹਿਯੋਗੀ ਹਨ ਅਗਨੀਹੋਤਰੀ ਇਮੀਗ੍ਰੇਸ਼ਨ। ਟੈਂਪਰੇਰੀ ਸਟੇਟਸ, PR, ਨਵੇਂ ਹੋ ਕੈਨੇਡਾ ਵਿੱਚ, ਕੈਨੇਡਾ ਆਉਣਾ ਚਾਹੁੰਦੇ ਹੋ, ਯਾਨੀ ਕਿ ਇਮੀਗ੍ਰੇਸ਼ਨ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨੀਰਾ ਅਗਨੀਹੋਤਰੀ 2006 ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਕੰਮ ਕਰ ਰਹੇ ਨੇ। ਇਹਨਾਂ ਦਾ ਫੋਨ ਨੰਬਰ ਹੈ 604 597 2284, 604 597 2284। ਸੋ ਇਸ ਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ। ਫਿਰ ਮੁਲਾਕਾਤ ਕਰਾਂਗੇ। Have a safe evening, stay healthy and enjoy yourself.